ਜ਼ਿੰਦਗੀ ਦੀ ਕਮਾਈ ਦੌਲਤ ਨਾਲ ਨਹੀਂ ਨਾਪੀ ਜਾਂਦੀ, ਅੰਤਿਮ ਯਾਤਰਾ ਦੀ ਭੀੜ ਦੱਸਦੀ ਹੈ ਕਿ ਕਮਾਈ ਕਿਹੋ ਜਿਹੀ ਸੀ। ਇਹ ਨਾ ਪੁੱਛੋ ਕਿ ਜ਼ਿੰਦਗੀ ਖੁਸ਼ੀ ਕਦੋਂ ਦਿੰਦੀ ਹੈ, ਕਿਉਂਕਿ ਸ਼ਿਕਾਇਤਾਂ ਤਾਂ ਉਹਨਾਂ ਨੂੰ ਵੀ ਹੁੰਦੀਆਂ ਨੇ ਜਿਨ੍ਹਾਂ ਨੂੰ ਜ਼ਿੰਦਗੀ ਸਭ ਕੁਝ ਦਿੰਦੀ ਆ। ਕੁਝ ਕਮੀਆਂ ਮੇਰੇ ਵਿੱਚ ਵੀ ਸੀ, ਕੁਝ ਕਮੀਆਂ ਲੋਕਾਂ ਵਿੱਚ ਸੀ। ਫਰਕ ਸਿਰਫ ਇੰਨਾ ਸੀ ਕਿ ਉਹ ਗਿਣਦੇ ਰਹੇ ਅਤੇ ਅਸੀਂ ਨਜ਼ਰਅੰਦਾਜ਼ ਕਰਦੇ ਰਹੇ। ਪਰਮਾਤਮਾ ਨੂੰ ਵਕੀਲ ਬਣਾਉਣ ਵਾਲਾ ਇਨਸਾਨ ਜ਼ਿੰਦਗੀ ਦਾ ਹਰ ਮੁਕੱਦਮਾ ਜਿੱਤਦਾ ਹੈ, ਉਹ ਵੀ ਬਿਲਕੁਲ ਮੁਫਤ। ਸਭ ਦਰਵਾਜ਼ੇ ਬੰਦ ਹੋ ਜਾਣ ਤਾਂ ਵੀ ਇੱਕ ਦਰਵਾਜ਼ਾ ਕਦੇ ਵੀ ਬੰਦ ਨਹੀਂ ਹੁੰਦਾ, ਉਹ ਹੈ ਪਰਮਾਤਮਾ ਦਾ ਦਰਵਾਜ਼ਾ। ਆਪਣੇ ਅੰਦਰ ਦੇ ਬੱਚੇ ਨੂੰ ਹਮੇਸ਼ਾ ਜਿਉਂਦਾ ਰੱਖੋ, ਕਿਉਂਕਿ ਹੱਦ ਤੋਂ ਜ਼ਿਆਦਾ ਸਮਝਦਾਰੀ ਜੀਵਨ ਨੂੰ ਬੇਰੰਗ ਕਰ ਦਿੰਦੀ ਹੈ। ਆਪਣੇ ਰੂਪ ਅਤੇ ਦੌਲਤ ਦਾ ਘਮੰਡ ਕਦੇ ਨਾ ਕਰੋ, ਕਿਉਂਕਿ ਮੋਰ ਨੂੰ ਉਸਦੇ ਖੰਭਾਂ ਦਾ ਬੋਝ ਹੀ ਉੱਡਣ ਨਹੀਂ ਦਿੰਦਾ। ਜੇਕਰ khushhaal jiwan ਜਿਉਣਾ ਹੈ ਤਾਂ ਇਹ ਗੱਲਾਂ ਹਮੇਸ਼ਾ ਯਾਦ ਰੱਖੋ। ਦੋ ਗੱਲਾਂ ਦੇ ਪੱਕੇ ਰਹੋ, ਈਮਾਨ ਦੇ ਅਤੇ ਜ਼ੁਬਾਨ ਦੇ। ਦੋ ਚੀਜ਼ਾਂ ਤੋਂ ਬਚ ਕੇ ਰਹੋ, ਝਗੜੇ ਤੋਂ ਅਤੇ ਮੁਕੱਦਮੇ ਤੋਂ। ਦੋ ਚੀਜ਼ਾਂ ਨੂੰ ਕਦੇ ਨਾ ਭੁੱਲੋ, ਪਰਮਾਤਮਾ ਦਾ ਨਾਮ ਅਤੇ ਦੂਜਿਆਂ ਦਾ ਸਨਮਾਨ। ਦੋ ਗੱਲਾਂ ਦਾ ਧਿਆਨ ਰੱਖੋ, ਕਹੋ ਉਹ ਜੋ ਸੱਚਾ ਹੈ ਅਤੇ ਕਰੋ ਉਹ ਜੋ ਅੱਛਾ ਹੈ। ਪਰਿਵਾਰ ਤੋਂ ਵੱਡਾ ਕੋਈ ਧਨ ਨਹੀਂ, ਪਿਤਾ ਤੋਂ ਵੱਡਾ ਕੋਈ ਸਲਾਹਕਾਰ ਨਹੀਂ, ਮਾਂ ਤੋਂ ਵੱਡੀ ਕੋਈ ਛਾਂ ਨਹੀਂ, ਭਰਾ ਤੋਂ ਵੱਡਾ ਕੋਈ ਭਾਗੀਦਾਰ ਨਹੀਂ, ਭੈਣ ਤੋਂ ਵੱਡਾ ਕੋਈ ਸ਼ੁਭਚਿੰਤਕ ਨਹੀਂ, ਪਤਨੀ ਤੋਂ ਵੱਡਾ ਕੋਈ ਦੋਸਤ ਨਹੀਂ, ਪਰਿਵਾਰ ਤੋਂ ਬਿਨਾਂ ਕੋਈ ਜੀਵਨ ਨਹੀਂ। ਤੁਹਾਡੇ ਕੋਲ ਜੋ ਹੈ ਉਸ ਦੀ ਇੱਜ਼ਤ ਕਰਨਾ ਸਿੱਖੋ, ਕੀ ਪਤਾ ਉਹਨੂੰ ਪਾਉਣ ਲਈ ਕੋਈ ਹਰ ਰੋਜ਼ ਤੜਫਦਾ ਹੋਵੇ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ।